ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਅੱਜ ਹੋਏਗੀ ਪਸ਼ਮੀਨਾ ਦੇ ਸੂਟਾਂ ਤੇ ਸੇਲ। ਪ੍ਰਿੰਟਡ ਸ਼ਰਟ ਹੋਏਗੀ, ਸੈਲਫ ਪ੍ਰਿੰਟ ਦੇ ਵਿੱਚ ਜਿਹੜੀ ਆ ਉਹ ਬਾਟਮ ਹੋਏਗੀ ਤੇ ਨਾਲ ਹੋਏਗਾ ਬਹੁਤ ਹੀ ਖੁੱਲਾ ਡੁੱਲਾ ਸ਼ਾਲ। ਸਭ ਤੋਂ ਪਹਿਲਾ ਕਲਰ ਆ ਪਿੰਕਿਸ਼ ਗਾਜਰੀ ਸ਼ੇਡ ਆ, ਬਹੁਤ ਹੀ ਪਿਆਰਾ। ਪ੍ਰਿੰਟਿੰਗ ਜਿਹੜੀ ਆ ਬਹੁਤ ਸੋਹਣੀ ਆ, ਗਲੇ ਦੀ ਪੱਟੀ ਬਣੀ ਆ, ਬਾਰਡਰ ਲਾਈਨ ਜਿਹੜੀ ਆ ਉਹ ਅੰਬੀਆਂ ਦਾ ਡਿਜ਼ਾਈਨ ਬਣਿਆ ਆ, ਬਹੁਤ ਹੀ ਸੋਹਣਾ। ਤੇ ਸਾਰੀ ਹੀ ਸ਼ਰਟ ਤੇ ਜਿਹੜੀ ਆ ਬਹੁਤ ਹੀ ਪਿਆਰੀ ਜਿਹੜੀ ਆ ਉਹ ਆਉਂਦੀ ਆ ਪ੍ਰਿੰਟਿੰਗ, ਠੀਕ ਹੈ ਜੀ। ਨਾਲ ਜਿਹੜਾ ਇਹਦੇ ਆਏਗਾ ਬਾਟਮ, ਬਾਟਮ ਦਾ ਆ ਬਹੁਤ ਹੀ ਪਿਆਰਾ ਗਾਜਰੀ ਸ਼ੇਡ ਦਾ ਬਾਟਮ ਹੋਏਗਾ ਤੇ ਥੋੜਾ ਇਹਦੇ ਵਿੱਚ ਵੀ ਸੈਲਫ ਪ੍ਰਿੰਟ ਆਉਂਦਾ ਆ, ਠੀਕ ਹੈ ਜੀ। ਨਾਲ ਮਿਲੇਗਾ ਸ਼ਾਲ, ਇੱਕਦਮ ਖੁੱਲਾ ਡੁੱਲਾ ਸ਼ਾਲ ਹੋਏਗਾ, ਬਹੁਤ ਹੀ ਪਿਆਰਾ ਸੂਟ, ਇੱਕਦਮ ਗਰਮ ਸਟੱਫ ਦੇ ਵਿੱਚ ਇਹ ਕੱਪੜਾ ਆ। ਬਾਰਾਂ ਸੌ ਵਾਲਾ ਸੂਟ ਜਿਹੜਾ ਉਹ ਤੁਹਾਨੂੰ ਮਿਲੇਗਾ ਇਸ ਸੇਲ ਦੇ ਵਿੱਚ ਅੱਠ ਸੌ ਪਚਾਨਵੇਂ ਦਾ, ਠੀਕ ਹੈ ਜੀ। ਬਹੁਤ ਹੀ ਵਧੀਆ ਸੂਟ, ਸੈਲਫ ਪ੍ਰਿੰਟਿੰਗ ਜੀ ਇਹਦੀ ਬਾਟਮ ਹੋਏਗੀ ਤੇ ਪ੍ਰਿੰਟਡ ਇਹਦੀ ਸ਼ਰਟ ਹੋਏਗੀ, ਠੀਕ ਹੈ ਜੀ। ਨਾਲ ਹੋਏਗਾ ਸ਼ਾਲ, ਠੀਕ ਹੈ ਜੀ। ਇਹ ਜਿਹੜੇ ਸੂਟ ਆ ਇਹ ਸ਼ਾਲਾਂ ਵਾਲੇ ਹੋਣਗੇ, ਬਹੁਤ ਹੀ ਪਿਆਰੇ ਸਟੱਫ, ਬਹੁਤ ਹੀ ਵਧੀਆ ਸੂਟ ਆ ਇਹ ਵਾਲੇ। ਦੇਖੋ ਤੁਸੀਂ ਸ਼ਾਲ ਦੀ ਪ੍ਰਿੰਟਿੰਗ ਦੇਖੋ, ਇੱਕਦਮ ਖੁੱਲਾ ਡੁੱਲਾ ਸ਼ਾਲ ਆ, ਠੀਕ ਹੈ। ਗਰਮ ਸਟੱਫ ਦੇ ਵਿੱਚ ਹੀ ਸ਼ਾਲ ਹੋਏਗਾ ਤੇ ਇੱਕਦਮ ਪਸ਼ਮੀਨੇ ਦੇ ਵਿੱਚ ਹੀ ਸਾਰਾ ਸੂਟ ਆ। ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ ਹੈ ਤੁਸੀਂ ਸਾਡੇ WhatsApp ਤੇ ਡੀ ਐਮ ਕਰ ਸਕਦੇ ਜੇ। ਸਾਡਾ ਨੰਬਰ ਹੈ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ ਜੀ। ਤੁਸੀਂ ਇਸ ਦੀ ਸਕਰੀਨਸ਼ਾਟ ਲੈਣਾ ਆ, ਨਾਲ ਹੀ ਇਸ ਦਾ ਪ੍ਰਾਈਸ ਸੈਂਡ ਕਰ ਦੇਣਾ ਤੇ ਨਾਲ ਹੀ ਤੁਸੀਂ ਪੇਮੈਂਟ ਦਾ ਮੋਡ ਜਿਹੜਾ ਉਹ ਹੋਏਗਾ ਆਨਲਾਈਨ, Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਜੇ, ਸੀ ਓ ਡੀ ਅਵੇਲੇਬਲ ਨਹੀਂ ਆ। ਬਹੁਤ ਹੀ ਵਧੀਆ ਸੂਟ ਹੋਣਗੇ ਅੱਜ ਦੇ, ਇੱਕਦਮ ਗਰਮ ਸਟੱਫ ਦੇ ਵਿੱਚ ਹੋਣਗੇ ਤੇ ਅੱਜ ਇਹਨਾਂ ਤੇ ਲੱਗੀ ਹੈ ਸੇਲ, ਠੀਕ ਹੈ ਜੀ। ਬਹੁਤ ਹੀ ਪਿਆਰੇ ਕਲਰ, ਕਲਰ ਦੇਖੋ ਤੁਸੀਂ ਸਭ ਤੋਂ ਪਹਿਲਾਂ ਬਹੁਤ ਹੀ ਸੋਹਣਾ ਆ। ਉਸ ਤੋਂ ਅਗਲਾ ਕਲਰ ਜਿਹੜਾ ਆ, ਸਾਰੇ ਹੀ ਸੂਟ ਦੀ ਤੁਸੀਂ ਲੁੱਕ ਦੇਖੋ। ਦੇਖੋ ਕਲਰ ਇੱਕਦਮ ਨਿਊਡ ਜੀ ਸ਼ੇਡ ਆ, ਬਹੁਤ ਹੀ ਸੋਹਣਾ ਕਲਰ ਆ, ਡਿਫਰੈਂਟ ਜਿਹਾ ਕਲਰ ਆ ਇਹ ਵਾਲਾ। ਸਾਰੇ ਹੀ ਏਜ ਗਰੁੱਪ ਵਾਸਤੇ ਅਸੀਂ ਸੂਟ ਲੈ ਕੇ ਆਉਂਦੇ ਆ, ਜਿਸ ਤਰ੍ਹਾਂ ਕਿ ਇਹ ਥੋੜਾ ਜਿਹਾ ਨਿਊਡ ਸ਼ੇਡ ਦੇ ਵਿੱਚ ਆ, ਪਹਿਲਾਂ ਪਿੰਕਿਸ਼ ਗਾਜਰੀ ਸ਼ੇਡ ਦੇ ਵਿੱਚ ਸੀਗਾ। ਤੇ ਸਾਰੀ ਹੀ ਏਜ ਗਰੁੱਪ ਵਾਸਤੇ ਜਿਹੜੇ ਉਹ ਸਾਡੀ ਵੀਡੀਓਜ਼ ਦੇ ਵਿੱਚ ਸੂਟ ਹੁੰਦੇ ਨੇ। ਤੁਸੀਂ ਆਪਣੇ ਵਾਸਤੇ, ਆਪਣੇ ਮਦਰ ਵਾਸਤੇ, ਆਪਣੇ ਸਿਸਟਰ ਵਾਸਤੇ, ਸਾਰਿਆਂ ਵਾਸਤੇ ਜਿਹੜੇ ਉਹ ਸੂਟ ਲੈ ਸਕਦੇ ਜੇ। ਨਾਲ ਇਸ ਤੇ ਆਏਗਾ ਇਵੇਂ ਹੀ ਪ੍ਰਿੰਟਡ ਸ਼ਾਲ, ਠੀਕ ਹੈ ਜੀ। ਬਹੁਤ ਹੀ ਸੋਹਣਾ ਇਹ ਵੀ ਸੂਟ, ਕੱਪੜਾ ਜਿਹੜਾ ਹੈ ਸਾਰਾ ਪਸ਼ਮੀਨਾ ਦਾ ਹੋਏਗਾ, ਇਹ ਮਤਲਬ ਗਰਮ ਸਟੱਫ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਤੇ ਇਹਦੀ ਜਿਹੜੀ ਬਾਟਮ ਆ ਉਹਦੇ ਉੱਪਰ ਵੀ ਥੋੜੀ ਜਿਹੀ ਸੈਲਫ ਪ੍ਰਿੰਟਿੰਗ ਹੋਈ ਆ, ਠੀਕ ਹੈ ਜੀ। ਅਗਲਾ ਸੂਟ ਤੁਸੀਂ ਦੇਖੋ, ਬਹੁਤ ਹੀ ਸੋਹਣਾ, ਕਲਰ ਵੀ ਬਹੁਤ ਸੋਹਣਾ ਤੇ ਪ੍ਰਿੰਟਿੰਗ ਜਿਹੜੀ ਅੱਜ ਅਸੀਂ ਸਾਰਿਆਂ ਦੀ ਸੇਮ ਹੀ ਲੈ ਕੇ ਆਏ ਆ। ਕਲਰ ਦੀ ਤੁਸੀਂ ਚੋਇਸ ਕਰ ਲੈਣੀ ਆ ਤੇ ਕਲਰ ਜਿਹੜਾ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਇਸ ਦੇ ਵਿੱਚ ਮੰਗਾ ਸਕਦੇ ਜੇ। ਬਹੁਤ ਹੀ ਪਿਆਰਾ ਫਰੋਜੀ ਲਾਈਟ ਸ਼ੇਡ ਆ, ਬਹੁਤ ਹੀ ਸੋਹਣਾ ਕਲਰ, ਫਰੋਜੀ ਜੀ ਲਾਈਟ ਸ਼ੇਡ ਆ। ਇਵੇਂ ਦੇ ਕਲਰ ਜਿਹੜੇ ਬਹੁਤ ਹੀ ਘੱਟ ਮਿਲਦੇ ਆ, ਠੀਕ ਹੈ ਜੀ।
ਦੇਖੋ, ਨਾਲ ਆਏਗੀ ਬਿਲਕੁਲ ਫਾਈਨ ਜੀ ਸੈਲਫ ਪ੍ਰਿੰਟਿੰਗ ਦੇ ਵਿੱਚ ਆਏਗੀ ਇਸ ਦੀ ਬਾਟਮ, ਠੀਕ ਹੈ। ਪਸ਼ਮੀਨਾ ਦੇ ਵਿੱਚ ਇਸ ਦੀ ਬਾਟਮ ਹੋਏਗੀ, ਪਸ਼ਮੀਨਾ ਦਾ ਹੀ ਸਾਰਾ ਸੂਟ ਹੋਏਗਾ। ਤੇ ਸ਼ਾਲ ਦੀ ਤੁਸੀਂ ਲੁੱਕ ਦੇਖੋ, ਸਾਰੇ ਹੀ ਸੂਟ ਦੀ ਲੁੱਕ ਦੇਖੋ, ਬਹੁਤ ਹੀ ਪਿਆਰਾ ਸੂਟ ਬਣ ਕੇ ਇਹ ਤਿਆਰ ਹੁੰਦਾ ਹੈ। ਦੇਖੋ, ਇਵੇਂ ਦੇ ਕਲਰ ਨੇ ਜਿਹੜੇ ਸਾਰੇ ਹੀ ਏਜ ਗਰੁੱਪ ਵਾਲੇ ਇਹਨਾਂ ਨੂੰ ਜਿਹੜੇ ਉਹ ਵੀਅਰ ਕਰ ਸਕਦੇ ਆ। ਤੁਸੀਂ ਆਪਣੇ ਵਾਸਤੇ ਵੀ ਇਹਨਾਂ ਨੂੰ ਲੈ ਸਕਦੇ ਜੇ, ਆਪਣੇ ਮਦਰ ਵਾਸਤੇ ਵੀ ਲੈ ਸਕਦੇ ਜੇ, ਸਾਰਿਆਂ ਵਾਸਤੇ ਇਹ ਜਿਹੜੇ ਉਹ ਸੂਟ ਅਵੇਲੇਬਲ ਨੇ। ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਬੰਦ ਹੈ, ਇਸ ਕਰਕੇ ਜਿਹੜੀ ਹੈ ਵੈਰਾਈਟੀ ਜਿਹੜੀ ਹੈ ਅੱਜ ਘੱਟ ਮਿਲੇਗੀ, ਪਰ ਕੱਲ੍ਹ ਜਿਹੜੀ ਹੈ ਤੁਹਾਨੂੰ ਪੂਰੀ ਹੀ ਵੀਡੀਓ ਮਿਲੇਗੀ। ਤੁਸੀਂ ਕੱਲ੍ਹ ਜ਼ਰੂਰ ਵੀਡੀਓ ਨੂੰ ਦੇਖਣਾ, ਕਿਉਂਕਿ ਕੱਲ੍ਹ ਲਾਸਟ ਡੇ ਹੋਏਗਾ ਇਸ ਸੇਲ ਦਾ। ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਹੋਰ ਵੀ ਸਾਡੇ ਚੈਨਲਸ ਤੇ ਪਈਆਂ ਨੇ, ਪਲੇਨ ਸੂਟ, ਪ੍ਰਿੰਟ ਸੂਟ, ਸਾਰੇ ਹੀ ਜਿਹੜੇ ਵੀ ਅਵੇਲੇਬਲ ਹੋਣਗੇ ਅਸੀਂ ਤੁਹਾਨੂੰ ਦੱਸ ਦਿਆ ਕਰਾਂਗੇ, ਤੁਸੀਂ ਉਹਨਾਂ ਚੋਂ ਵੀ ਸੂਟ ਲੈ ਸਕਦੇ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।